ਕਿਹੜਾ ਪਿੰਡ ਐ ਕੀ ਗੱਲ ਕੀ ਹੋਈ ਐ ਭਾਜੀ ਭਾਜੀ ਰਾਤੀ ਸਾਡੀ ਗੱਲ ਹੋਈ ਫੋਨ ਕੀਤਾ ਇਹਨਾਂ ਨਾਲ ਝਗੜਾ ਹੋਇਆ ਸੀ ਕਹਿੰਦੇ ਵੀ ਤਾੜਨਾ ਦੇਖਣਾ ਵਾ ਤੇ ਅੱਡੇ ਤੇ ਆਜੋ ਤੇ ਆਪਾਂ ਅੱਡੇ ਤੇ ਗਏ ਨਹੀਂ ਮੇਰਾ ਭਾਸ਼ੀ ਦਾ ਸਾਹਿਬ ਚਲ ਗਿਆ ਤੇ ਇਹਨਾਂ ਨੇ ਫਿਰ ਮਗਰੋਂ ਫੋਨ ਕਰਕੇ 50 60 ਮੁੰਡੇ ਇਕੱਠੇ ਕਰਕੇ ਤੇ ਤੁਹਾਨੂੰ ਫੋਨ ਕਰਦੇ ਸੀ ਕਿ ਆਓ ਹੁਣ ਤੇ ਇਹਨਾਂ ਦੇ ਵਿੱਚ ਸ਼ਾਮਲ ਜਿਹੜਾ ਹੈਗਾ ਵਾ ਤੇ ਲੱਭ ਤਾਉ ਤੇ ਸਾਜਨ ਫਰੋਜ਼ ਤੇ ਸਹਿਲ ਤੇ ਲੀਆ ਤੇ شمੀ ਆ ਸੋਡੀ ਆ ਕੀ ਹੁਣ ਕੀ ਕੀਤਾ ਇਹਨਾਂ ਨੇ ਹੁਣ ਕੀ ਕੀਤਾ ਇਹਨਾਂ ਨੇ ਇਹਨਾਂ ਆ ਕੇ ਸਾਡੇ ਘਰੇ ਆ ਕੇ ਭਾਬੀ ਸਾਡੀ ਕੱਲੀ ਸੀ ਇਹਨਾਂ ਆ ਕੇ ਗੋਲੀਆਂ ਚਲਾਈਆਂ ਮਾਰ ਕਿੰਨੀਆਂ ਗੋਲੀਆਂ ਮਾਰੀਆਂ ਦੋ ਗੋਲੀਆਂ ਮਾਰੀਆਂ ਨੇ ਮੌਤ ਹੋ ਗਈ ਇਹਨਾਂ ਦੀ ਹਾਂਜੀ ਕੀ ਮੰਗ ਕਰਦੇ ਜੋ ਮੰਗ ਅਸੀਂ ਇਹੋ ਕਰਦੇ ਆ ਕਿ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ ਅੱਜ ਮਿਤੀ 8 ਜੁਲਾਈ ਵਕਤ ਕਰੀਬ 12:50 ਵਜੇ ਸਾਨੂੰ ਇੱਕ ਫੋਨ ਘਰ ਆਉਂਦੀ ਆ ਜਿਸ ਚ ਦੱਸਿਆ ਜਾਂਦਾ ਕਿ ਇੱਕ ਲੇਡੀ ਨਾਮਕ ਹਰਜਿੰਦਰ ਕੌਰ ਉਮਰ ਕਰ ਤਕਰੀਬਨ 35 ਸਾਲ ਵਾਈਫ ਆਫ ਭਗਵੰਤ ਸਿੰਘ ਉਰਫ ਮੰਨਾ ਵਾਸੀ વોર્ਡ ਨੰਬਰ 4 ਰਾਜਸਥਾਨ ਸੀ ਜਿਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਕਿ ਜਦੋਂ ਅਸੀਂ ਮੌਕੇ ਤੇ ਜਾ ਕੇ ਇਹ ਗੱਲਾਂ ਨੂੰ ਵੈਰੀਫਾਈ ਕਰਦੇ ਹਾਂ ਤਾਂ ਆਪ ਨੂੰ ਇਹ ਪਤਾ ਲੱਗਦਾ ਕਿ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼बाजी ਕੁਝ ਪਿੰਡ ਦੇ ਮੁੰਡਿਆਂ ਨਾਲ ਚੱਲਦੀ ਸੀ ਜਿਨ੍ਹਾਂ ਦੇ ਨਾਮ ਪਰਿਵਾਰ ਵਾਲਿਆਂ ਨੇ ਦੱਸੇ ਨੇ ਇੱਕ ਲਵ ਨਿਸ਼ਾਨ ਸਾਜਨ ਤੇ ਆਕਾਸ਼ ਇਹਨਾਂ ਨਾਲ ਇਹ ਰੰਜਿਸ਼बाजी ਚੱਲਦੀ ਸੀ ਤੇ ਉਸ ਤੋਂ ਪਹਿਲਾਂ ਇਹ ਛੇੜਛਾੜ ਹੋ ਰਹੀ ਸੀ ਉੱਥੇ ਨਾ ਤੁਤੂ ਮੈਮਾ ਹੋਈ ਤੇ ਗੱਲ ਜਿਸ ਤਰ੍ਹਾਂ ਵਧ ਗਈ ਇਹਨਾਂ ਨੇ ਟਾਈਮ ਟਾਈਮ ਪਾ ਕੇ ਆਪਸ ਚ ਮਿਲ ਕੇ ਗੱਲ ਸੌਟ ਆਊਟ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਹੋਈ ਉਸ ਤੋਂ ਬਾਅਦ ਇਹ ਇੱਕ ਦੂਜੇ ਨੂੰ ਧਮਕੀਆਂ ਦੇਣ ਦਾ ਸਿਲਸਿਲਾ ਸ਼ੁਰੂ ਹੋ ਗਿਆ ਤੇ ਅੱਜ ਇਹ ਘਰੇ ਮੰਨੇ ਜਾਨਕੀ ਭਗਵੰਤ ਸਿੰਘ ਨੂੰ ਮਿਲਣ ਆਏ ਸੀ ਪਰ ਉੱਥੇ ਉਹ ਮੌਜੂਦ ਨਹੀਂ ਸੀ ਤਾਂ ਉਹਨਾਂ ਨੇ ਇਸ ਦੀ بیوی ਦਾ ਕਤਲ ਕਰ ਦਿੱਤਾ ਗੋਲੀਆਂ ਮਾਰ ਕੇ ਸਕਿਸਤਰਾ ਦਾਖਲ ਹੋਏ ਘਰ ਦੇ ਵਿੱਚ ਕੋਈ ਵੱਡਾ ਬੁੱਲਾ ਸੀ ਨਾ ਕੋਈ ਐ ਨਾ ਜਨਕਸ਼ਣ ਦੀ ਆਪਤ ਹੋਈ। ਇਹ ਅਸੀਂ ਸੀਸੀਟੀਵੀ ਤੋਂ ਵੈਰੀਫਾਈ ਕਰ ਰਹੇ ਹਾਂ ਕਿ ਇਹ ਕਿਸ ਟਾਈਮਿੰਗ ਤੇ ਆਏ ਉੱਥੇ ਹੋਰ ਨਾਲ ਕੌਣ-ਕੌਣ ਆਏ ਸੀ ਤੇ ਕਿੰਨੀ ਦੇਰ ਬਾਹਰ ਖੜੇ ਰਹੇ ਇਹ ਜਿੱਦਾਂ ਕਿ ਸਾਨੂੰ ਪਤਾ ਲੱਗਿਆ ਇਹਨਾਂ ਨੇ ਬਾਹਰ ਖੜ ਕੇ ਫੋਨ ਕਾਲਸ ਵੀ ਕੀਤੀਆਂ ਭਗਵੰਤ ਸਿੰਘ ਨੂੰ ਪਰ ਉਹ ਮੌਕੇ ਤੇ ਮੌਜੂਦ ਨਾ ਹੋਣ ਕਰਕੇ ਉਹਦੇ ਘਰ ਦੇ ਅੰਦਰ ਵੜ ਗਏ। ਕਦੀ ਵੀ ਵਾਈਫ ਨੇ ਵੀ ਫੋਨ ਕਾਲ ਕੀਤੀ ਹੈ ਆਡੀਓ ਸਾਹਮਣੇ ਹੈ ਜਿਸ ਵਿੱਚ ਉਹ ਦੱਸ ਰਹੀ ਹੈ ਕਿ ਆਏ ਨੇ ਧਮਕੀ ਦੇ ਰਹੇ ਨੇ ਮਾਰਨ ਦੀ ਧਮਕੀ ਦੇ ਰਹੇ ਇਹ ਕੱਲ ਰਾਤ ਦੀ ਗੱਲ ਹੈ ਕਿ ਇਹਨਾਂ ਨੂੰ ਫੋਨ ਤੇ ਧਮਕੀ ਮਿਲਦੀ ਹੈ ਤੇ ਜਿੱਦਾਂ ਕਿ ਪਰਿਵਾਰ ਵਾਲਿਆਂ ਨੇ ਸਾਨੂੰ ਦੱਸਿਆ ਅੱਜ ਉਹ ਇਸ ਗੱਲ ਦੀ ਕੰਪਲੇਂਟ ਰਜਿਸਟਰ ਕਰਾਉਣ ਥਾਣੇ ਆ ਰਹੇ ਸੀ ਕਿ ਉਸ ਤੋਂ ਪਹਿਲਾਂ ਹੀ ਇਹ ਵਾਰਦਾਤ ਹੋ ਗਈ ਸਿਰ ਇਸ ਮਾਮਲੇ ਦੇ ਵਿੱਚ ਕੋਈ ਗ੍ਰਿਫਤਾਰੀ ਨਹੀਂ ਕੀਤੀ ਹੈ ਅਸੀਂ ਰੇਡ ਸ਼ੁਰੂ ਕਰਤੀਆਂ ਸਾਰੇ ਪਿੰਡ ਚ ਅਸੀਂ ਸਰਚ ਕਰ ਰਹੇ ਹਾਂ ਜਿਹੜੇ ਮੁੰਡੇ ਨੇ ਉਹ ਪਿੰਡ ਚ ਨਹੀਂ ਹੈਗੇ ਇਸ ਵੇਲੇ ਪਰ ਅਸੀਂ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂ। ਜਿਨ੍ਹਾਂ ਨੇ ਕੰਪਨੀ ਕੀਤਾ ਉਹਨਾਂ ਦੇ ਕੋਈ ਪਹਿਲਾਂ ਮੁਕਦਮੇ ਦਰਜ ਹੈਗੇ ਨਹੀਂ ਸਬੰਧਿਤ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਪਹਿਲਾਂ ਇਹਨਾਂ ਦੀ ਰੰਜਿਸ਼ਬਾਜ਼ੀ ਚੱਲਦੀ ਹੈ ਇੱਕ ਪਰਚਾ ਦਰਜ ਹੋਇਆ ਸੀ ਉਹਨਾਂ ਮੁੰਡਿਆਂ ਤੇ 307 ਦਾ ਮੁਕੱਦਮਾ ਹੋਇਆ ਸੀ ਤੇ ਉਹਦੀ ਵੀ ਅਸੀਂ ਡਿਟੇਲਸ ਵੈਰੀਫਾਈ ਕਰ ਰਹੇ ਹਾਂ ਕੇਸ ਦਾ ਕੀ ਸਟੇਟਸ ਹੈ ਤੇ ਹੋਰ ਕੌਣ ਕੌਣ ਇਨਵੋਲਡ ਹੈ। ਲੋਕਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਵੀ ਕੀਤਾ ਕਿਹਾ ਜਾ ਰਿਹਾ ਕਿ ਉਸ ਦੇ ਨਾਲ ਹੀ ਸਬੰਧਤ ਨਹੀਂ ਇਹ ਹਮਲੇ ਵਾਲੀ ਗੱਲ ਇਦਾਂ ਕੋਈ ਵੈਰੀਫਾਈ ਨਹੀਂ ਹੋਈ ਹੈ ਅਜੇ ਅਸੀਂ ਜਦੋਂ ਰੇਡ ਕਰ ਰਹੇ ਸੀਗੇ ਉਦੋਂ ਅਸੀਂ ਕੁਝ ਮੁੰਡੇ ਰਾਉਂਡ ਅਪ ਕੀਤੇ ਨੇ ਪਰ ਅਸੀਂ ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ ਕਿ ਇਹ ਉਹੀ ਮੁੰਡੇ ਨੇ ਜਾਂ ਕੋਈ ਹੋਰ ਪੁਲਿਸ ਕੇ ਬੁਲਾ ਲਈ ਦਿੱਤਾ ਇਹਨਾਂ ਨੇ ਕਿਉਂਕਿ ਪੁਲਿਸ ਤੇ ਜਿੱਦਾਂ ਕੁਝ ਖਰੋਚਾ ਆ ਗਿਆ ਨੇ ਸਾਡਾ ਲੱਗੀਆਂ ਨਹੀਂ ਕੋਸਮਾਂ ਨਹੀਂ ਨਹੀਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਜਦੋਂ ਰੇਡ ਕਰ ਰਹੇ ਸੀ ਕੁਝ ਮੁੰਡੇ ਸਾਨੂੰ ਪੁਲਿਸ ਨੂੰ ਦੇਖ ਕੇ ਉਥੋਂ ਮੌਕੇ ਤੋਂ ਭੱਜੇ ਸੀਗੇ ਤੇ ਉਹਨਾਂ ਨੂੰ ਫੜਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਜਿਸ ਵਿੱਚ ਥੋੜੀ ਬਹੁਤ ਝੋਟ ਆਈ ਹੈ ਸਾਡੇ ਇੱਕ ਮਲਾਜ਼ਮ ਦੇ ਬਟ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਕਿ ਇਹ ਉਹੀ ਬੰਦੇ ਨੇ ਜਿਨ੍ਹਾਂ ਨੇ ਕਤਲ ਕੀਤਾ ਜਾਂ ਸਾਨੂੰ ਪੁਲਿਸ ਨੂੰ ਦੇਖ ਕੇ ਉਹ ਡਰ ਕੇ ਭੱਜੇ ਨੇ ਕਿਹਨੀਆਂ ਗੋਲੀਆਂ ਲੱਗੀਆਂ ਨਹੀਂ ਹੋ ਰਹੀ ਤੇ ਇਹ ਸਾਨੂੰ ਮੌਕੇ ਤੋਂ ਦੋ ਖੋਲ ਬਰਾਮਦ ਹੋਏ ਨੇ ਉਹਦੇ ਦੋ ਗੋਲੀਆਂ ਛਾਤੀ 'ਚ ਮਾਰੀ ਹੋਈਆਂ ਜਸ ਪਿਸਤੌਲ ਨਾਲ ਮਾਰੀਆਂ ਨਹੀਂ ਇਹਨੇ ਇੱਕ ਨੰਬਰ ਦਾ ਜਾਂ ਦੋ ਨੰਬਰ ਦਾ ਇਸ ਬਾਰੇ ਵੈਰੀਫਾਈ ਕੀਤਾ ਨਹੀਂ ਇਹ ਸੇ ਵੈਰੀਫਾਈ ਨਹੀਂ ਹੋਇਆ ਬਟ ਸਾਨੂੰ ਡਾਊਟ ਹੈ ਕਿ ਇਹ ਨਜਾਇਜ਼ ਅਸਲਾ ਹੀ ਹੋਊਗਾ ਤੇ ਜਿਸ ਤਰ੍ਹਾਂ ਦੀ ਵਾਰਦਾਤ ਇਹ ਕੀਤੀ ਗਈ ਹੈ ਬਲਕਿ ਜਿੱਦਾਂ ਸਾਨੂੰ ਪਤਾ ਲੱਗੇਗਾ ਅਸੀਂ ਕਲੀਅਰ ਕਰ ਦਾਂਗੇ ਗੱਲ ਥੈਂਕ ਯੂ ਸਰ ਉਹ ਆਪਣਾ ਨਾਮ ਲਿਆ ਹੁਣ ਬਸ ਆਏ ਆਏ ਮੈਂ ਮੈਂ ਮੰਨਦੇ ਤੁਸੀਂ ਆ ਬੋਲੋ ਹਾਂਜੀ ਬੋਲੋ ਜੀ ਕੀ ਨਾਮ ਤੁਹਾਡਾ ਮੇਰੀ ਨੌਰਾਨੀ ਹਰਪਜ ਸਿੰਘ ਸੰਦਿਆ ਨਾਲ ਕੀ ਗੱਲ ਹੈ ਯਾਰ ਕੀ ਗੱਲ ਕੀ ਹੋਈ ਆ ਜੀ ਪਤਾ ਨਹੀਂ ਇਹਨਾਂ ਮੁਰਿਆਂ ਨੇ ਕਿੱਥੇ ਲਵਾ ਦਾ ਕਿਹੜਾ ਝੋੜਾ ਕਿੰਨੇ ਨਾ ਮੁਰਿਆਂ ਨੇ ਕਿੱਥੇ ਕੋਈਆਂ ਮਾਰਤੀਆਂ ਕਰ ਗੱਲੇ ਕਿੰਨੇ ਬੱਚੇ ਕਿੰਨੇ ਇਹਨਾਂ ਦੇ ਇਹ ਦੋ ਬੱਚੇ ਕੁਲੀ ਮੁੰਡਾ ਛੋੜਿਆ ਬੱਚਾ ਕੀ ਮੰਗ ਕਰਦੇ ਹਾਂਜੀ ਮੰਗ ਹੀ ਕਰਦੇ ਜੀ ਮੰਗੀਆਂ ਨੇ ਮਾਰੇ ਨੇ ਸਹਾਈ ਆਓ ਜੀ ਮੇਰੇ ਵਿਸਲ ਤੁਸਲ ਚਾਹੀਦੀ ਸਹਾਈ ਆਓ ਤੇ ਇਹਨਾਂ ਨੂੰ ਕਾਹ ਕਦੇ ਕੀ ਦੁਕਾਨ ਤੋਂ ਕੀ ਨਾ ਕਰਦੇ ਠੀਕ ਕੋਈ ਕਿਵਰ ਓਹੋ